ਇੱਥੇ ਪਹੁੰਚੇ ਸਾਰੇ মিডিਆ ਦੇ ਸਰਜੰਟ ਪ੍ਰਿੰਟ মিডিਆ ਇਲੈਕਟ੍ਰਾਨਿਕ মিডিਆ ਸੋਸ਼ਲ ਮੀਡੀਆ ਦੇ ਜਿੰਨੇ ਵੀ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਅਹਿਮ ਬਹੁਤ ਹੀ ਗੰਭੀਰ ਤੇ ਚਿੰਤਾਜਨਕ ਜੋ ਅੱਜ ਵਿਸ਼ਾ ਮੈਂ ਉਹ ਤੁਹਾਡੇ ਨਾਲ ਗੱਲ ਕਰਨ ਆਇਆ ਹਾਂ ਇਹ ਜਿਹੜਾ ਇਹ ਜਿਹੜੇ ਦਿਨ ਨੇ ਇਹ ਅਦੁੱਤੀ ਸ਼ਹਾਦਤ ਦੇ ਦਿਨ ਮਨਾਏ ਜਾ ਰਹੇ ਨੇ ਨਮਨ ਹੋ ਰਿਹਾ ਹੈ ਲਾਸਾਨੀ ਕੁਰਬਾਨੀਆਂ ਨੂੰ ਅੱਜ ਮੈਂ ਸਵੇਰੇ ਫਤਿਹਗੜ੍ਹ ਸਾਹਿਬ ਹੀ ਮੱਥਾ ਟੇਕ ਕੇ ਆਇਆ ਲੱਖਾਂ ਦੀ ਗਿਣਤੀ 'ਚ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਲੱਖਾਂ ਦੀ ਗਿਣਤੀ 'ਚ ਪੂਰੀ ਦੁਨੀਆ 'ਚ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਨਮਨ ਕਰਦੇ ਆ ਯਾਦ ਕਰਦੇ ਆ। ਔਰ ਸਾਡਾ ਇਹ ਕਵਾਂਗੇ ਕਿ ਸਾਡਾ ਇਹ ਵਿਰਸਾ ਹੈ। ਸ਼ਹਾਦਤਾਂ ਸਾਡਾ ਵਿਰਸਾ ਨੇ। ਪਰ ਇਸ ਅਦੁੱਤੀ ਲਾਸਾਨੀ ਕੁਰਬਾਨੀਆਂ ਵਾਲੇ ਦਿਨਾਂ 'ਚ ਉਹ ਵੀ ਅੱਜ ਦੇ ਦਿਨ ਜਿਸ ਦਿਨ ਛੋਟੇ ਸਾਹਿਬ ਜਦਿਆਂ ਨੂੰ ਸੂਬਾ ਸਰਹੰਦ ਨੇ ਦੁਬਾਰਾ ਚੁਣਵਾਇਆ ਤੇ ਅੱਜ ਦੇ ਦਿਨ ਨਹੀਂ ਪਤਾ ਨਹੀਂ ਕਿਉਂ ਚੁਣਿਆ ਉਹਨਾਂ ਨੇ ਕਿ ਕੇਂਦਰ ਸਰਕਾਰ ਨੇ ਇੱਕ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜੀ ਵੀ ਚਿੱਠੀ ਮਿਲੀ ਸਾਨੂੰ ਅੱਜ ਬੜਾ ਦੁੱਖ ਹੋਇਆ ਹਰ ਸਾਲ 26 ਜਨਵਰੀ ਨੂੰ ਰਿਪਬਲਿਕ ਡੇ ਤੇ ਦਿੱਲੀ ਦੇ ਵਿੱਚ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਆਉਂਦਾ ਜਿਵੇਂ ਇਸ ਵਾਰ ਫਰਾਂਸ ਦੇ ਰਾਸ਼ਟਰਪਤੀ ਚੀਫ ਗੈਸਟ ਨੇ ਇੱਕ ਵਾਰ ਓਬਾਮਾ ਵੀ ਚੀਫ ਗੈਸਟ ਸੀ ਅਮਰੀਕਾ ਦੇ ਰਾਸ਼ਟਰਪਤੀ ਜੀ ਤੇ ਉਹਦੇ ਵਿੱਚ ਚਾਕੀਆਂ ਨਿਕਲਦੀਆਂ ਹਰ ਸਟੇਟ ਦੀਆਂ ਹਰ ਸਟੇਟ ਆਪਣਾ ਆਪਣਾ ਕਲਚਰ ਦਿਖਾਉਂਦੀ ਹੈ ਹਰ ਸਟੇਟ ਆਪਣੇ ਆਪਣੀਆਂ ਕੁਰਬਾਨੀਆਂ ਆਪਣਾ ਵਿਰਸਾ ਦਿਖਾਉਂਦੀ ਪਿਛਲੇ ਸਾਲ 26 ਜਨਵਰੀ ਨੂੰ ਪੰਜਾਬ ਦੀ ਚਾਕੀ ਹੈ ਨਹੀਂ ਸੀ ਅਸੀਂ ਉਹਦਾ ਸਖਤ ਇਤਰਾਜ਼ ਕੀਤਾ ਕੇਂਦਰ ਸਰਕਾਰ ਕੋਲੇ ਤਾਂ ਇਸ ਵਾਰ ਉਹਨਾਂ ਨੇ ਸਾਨੂੰ ਲੈਟਰ ਪਾਕੇ ਪੁੱਛਿਆ ਕਿ ਤੁਸੀਂ ਆਪਣੀ ਇੱਛਾ ਪ੍ਰਗਟ ਕਰ ਦਿਓ ਕਿ ਤੁਸੀਂ ਝਾਕੀ ਦੇ ਵਿੱਚ ਪੰਜਾਬ ਦੀ ਝਾਕੀ ਹੋਣੀ ਚਾਹੀਦੀ ਹੈ ਤਾਂ ਅਸੀਂ 4 8 2023 ਨੂੰ 4 ਅਗਸਤ 2023 ਨੂੰ ਵਿਲਿੰਗਨੈਸ ਦੀ ਚਿੱਠੀ ਲਿਖੀ ਤੇ ਨਾਲ ਇਹ ਵੀ ਲਿਖਿਆ ਕਿ ਕੱਲਾ ਇਸ ਵਾਰ ਨਹੀਂ ਜੀ ਅਸੀਂ 2024 25 ਤੇ 26 ਵਾਸਤੇ ਆਪਣੀ ਇੱਛਾ ਪ੍ਰਗਟ ਕਰਦੇ ਹਾਂ ਤੇ ਚੱਕੀ ਹੋਵੇ ਪੰਜਾਬ ਦੀ ਅਸੀਂ ਉਹਦੇ ਵਿੱਚ ਪੰਜਾਬ ਦੀ ਹਾਜ਼ਰੀ ਲਵਾਉਣੀ ਚਾਹੁੰਦੇ ਆ ਕਿਉਂਕਿ 26 ਜਨਵਰੀ ਹੈ ਤੇ ਸਾਡੀਆਂ ਆਜ਼ਾਦੀ ਨਾਲ ਸੰਬੰਧਿਤ ਜਿਹੜੀਆਂ ਕੁਰਬਾਨੀਆਂ ਉਹ ਕਿਸੇ ਤੋਂ ਲੁਕੀਆਂ ਛिपੀਆਂ ਨਹੀਂ ਆ ਅਸੀਂ ਉਹਨਾਂ ਨੂੰ ਤਿੰਨ ਉਹ ਕਹਿੰਦੇ ਕੋਈ ਤਿੰਨ ਸਾਨੂੰ ਦਿਖਾ ਦਿਓ ਦੱਸ ਦਿਓ ਕਿ ਕੀ ਕੀ ਤੁਸੀਂ ਕਰੋਗੇ ਅਸੀਂ ਉਹਨਾਂ ਨੂੰ ਤਿੰਨ ਪੰਜਾਬ ਨਾਲ ਸੰਬੰਧਿਤ ਚਾਕੀਆਂ ਪ੍ਰਪੋਜ਼ ਕੀਤੀਆਂ ਡਿਜ਼ਾਈਨ ਵੀ ਬਣਾਏ ਉਹਨਾਂ ਕੋਲ ਲੈ ਕੇ ਵੀ ਗਏ ਸਾਡੇ ਅਫਸਰ ਜਿਹੜੇ ਨੇ ਮੀਟਿੰਗਾਂ ਦੇ ਵਿੱਚ ਪਹਿਲਾਂ ਤਾਂ ਮੈਂ ਤਿੰਨਾਂ ਦੇ ਨਾਮ ਲੈ ਦਿੰਦਾ ਇੱਕ ਸੀ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ ਦੂਜੀ ਸੀ ਮਾਈ ਭਾਗੋ ਫਰਸਟ ਲੇਡੀ ਵਾਰੀਅਰ ਆਫ ਸਿੱਖੀਜ਼ਮ ਨਾਰੀ ਸ਼ਕਤੀ ਇਹਦਾ ਨਾਮ ਸੀ ਤੇ ਤੀਜੀ ਸੀ ਪੰਜਾਬ ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ ਇੱਕ ਤਿੰਨ ਅਸੀਂ ਭੇਜੀਆਂ ਮੈਂ बार-बार ਬੋਲਣ ਵਾਲਾ ਮੈਂ ਪਹਿਲਾਂ ਬੇਨਤੀ ਕਰੂੰਗਾ ਕਿ ਅਸੀਂ ਦੋ ਦੋ ਡਿਜ਼ਾਈਨ ਵੀ ਭੇਜੋ ਨਦੇ ਕਿ ਤੁਸੀਂ ਇੱਕ ਸਿਲੈਕਟ ਕਰ ਲਓ ਅਸਾ ਪੰਜਾਬ ਦਾ ਸੀ ਇਸ ਵਾਰ 26 ਜਨਵਰੀ ਚ ਅਸੀਂ ਮਿਸ ਨੇ ਹੋਣ ਦੇਣਾ ਪੰਜਾਬ ਦਾ ਸੱਭਿਆਚਾਰ ਪੰਜਾਬੀਆਂ ਕੁਰਬਾਨੀਆਂ ਅਸੀਂ ਦਿਖਾਉਣੀਆਂ ਨੇ ਮੈਂ ਮੇਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਪਹਿਲਾਂ ਉਹ ਜਿਹੜੀ ਦੇਸ਼ ਕੁਰਬਾਨੀਆਂ ਵਾਲੀ ਜਿਹੜੀ ਚੱਕੀ ਹੈ ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਸੀ ਡਿਜ਼ਾਈਨ ਉਹ ਆਹਾ ਸੀ ਜਿਹਦੇ ਵਿੱਚ ਲਾਲਾ ਲਾਜਪਤਰਾਏ ਜੀ ਸ਼ਹੀਦ ਭਗਤ ਸਿੰਘ ਜਲਿਆਂ ਵਾਲੇ ਬਾਗ ਦਾ ਸਾਕਾ ਸਾਈਮਨ ਕਮਿਸ਼ਨ ਗੋਬੈਕ ਇਦੇ ਵਿੱਚ ਇਹ ਰਾਜਗੁਰੂ ਹੋਰਾਂ ਦੀ ਗੁਰੂਆਂ ਦੀ ਸਾਰੀ ਜਿਹੜੀ ਹਿਸਟਰੀ ਆ ਉਹ ਅਸੀਂ ਰਿਪਬਲਿਕ ਡੇ ਪ੍ਰੇਡ 2003 ਇਹ ਉਹਨਾਂ ਵਾਸਤੇ ਭੇਜੀ ਹੈ ਮਤਲਬ 24 ਚ ਰਿਪਬਲਿਟੀ ਹੋਣੀ ਹੈ 23 ਜਿਹੜੇ ਮੰਗੇ ਹੋਏ ਸੀ ਉਹਨਾਂ ਨੇ ਅਸੀਂ ਭੇਜੇ ਸੀ ਇਸੇ ਦਾ ਇੱਕ ਦੂਜਾ ਹਿੱਸਾ ਨਹੀਂ ਸੀ ਹਾਂ ਕਿ ਜੇ ਤੁਸੀਂ ਇਹ ਵਿੱਚੋਂ ਸਿਲੈਕਟ ਕਰ ਦੋ ਇਹ ਵੀ ਆਲਮੋਸਟ ਸੇਮ ਹੈ ਪਗਤ ਸਿੰਘ ਜੀ ਨੇ ਇਹਦੇ 'ਚ ਤੁਹਾਡੇ ਖੇਤੀ ਵੀ ਦਿਖਾਤੀ ਅਸੀਂ ਇਹਦੇ 'ਚ ਰਾਜਗੁਰੂ ਸੁਖਦੇਵ ਇਹਦੇ 'ਚ ਜਿਹੜੇ ਪੰਜਾਬ 'ਚ ਪੇਸ਼ਕਾਰੀਆਂ ਜਾਂ ਉਸ ਵੇਲੇ ਜਿਹੜੇ ਅੰਗਰੇਜ਼ਾਂ ਦੇ ਜ਼ੁਲਮ ਨੇ ਉਹ ਵੀ ਨੇ ਇਹਦੇ 'ਚ ਮਹਾਰਾਜਾ ਰਣਜੀਤ ਸਿੰਘ ਜੀ ਵੀ ਸ਼ਹੀਦ ਉਦਮ ਸਿੰਘ ਇੱਕ ਜਲੇ ਵਾਲੇ ਬਾਗ ਦਾ ਜਿਹੜਾ ਬਣਿਆ ਹੋਇਆ ਯਾਦਗਾਰੀ ਉਹ ਵੀ ਸੀ ਇਹ ਦੋ ਅਸੀਂ ਦਿੱਤੀਆਂ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ ਦੂਜਾ ਅਸੀਂ ਦਿੱਤਾ ਮਾਈ ਭਾਗੋ ਨਾਰੀ ਸ਼ਕਤੀ ਇਹ ਨਾਰੀ ਸ਼ਕਤੀ ਨਾਲ ਮਾਈ ਭਾਗੋ ਆਰਮਡ ਫੋਰਸ ਜਿਹੜਾ ਜਿਹੜਾ ਇੱਥੇ ਚੱਲਦਾ ਹੈ ਮੁਹਾਲੀ ਦੇ ਵਿੱਚ ਉਹਦੇ ਵਿੱਚ ਟ੍ਰੇਨਿੰਗ ਕੁੜੀਆਂ ਦੀ ਜਿਹੜੀ ਹੈ ਉਹ ਵੀ ਅਸੀਂ ਬਕਾਇਦਾ ਦਿਖਾਈ ਗਈ ਨਾਰੀ ਸ਼ਕਤੀ ਦੇ ਤੌਰ ਤੇ ਤੇ ਕਿੰਨੀਆਂ ਕੁੜੀਆਂ ਪੁਲਿਸ ਦੇ ਵਿੱਚ ਨੇ ਕਿੰਨੀਆਂ ਇਹ ਜ ਨਾਰੀ ਸ਼ਕਤੀ ਦੇ ਤੌਰ ਤੇ ਅਸੀਂ ਇਹ ਉਹਨਾਂ ਨੂੰ ਰਿਪਰੈਜ਼ੈਂਟ ਕੀਤੀ ਏਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਜੇ ਤੁਸੀਂ ਇਹਦੇ ਚ ਸਿਲੈਕਟ ਕਰਨੀ ਹੈ ਇਹ ਵੀ ਮਾਈ ਭਾਗੋ ਮਾਈ ਭਾਗੋ ਮਾਈ ਭਗੂ ਬਈ ਇਹ ਕਲਚਰ ਨੇ ਆ ਕਲਚਰ ਕਲਚਰ ਦੀਆਂ ਦੋ ਨੇ ਆ ਕਲਚਰ ਦੀ ਦਿਖਾਈ ਫੁਲਕਾਰੀ ਕੜ ਦੀ ਕੁੜੀ ਤੇ ਸਾਡਾ ਲੰਗਰ ਦੀ ਪ੍ਰਥਾ ਭੰਗੜਾ ਮਧਾਨੀਆਂ ਪੰਗੜਾ ਗਿੱਧਾ ਮੋਰ ਹਵੇਲੀਆਂ ਚਰਖੇ ਇਹ ਅਸੀਂ ਦਿਖਾਏ ਇਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਇਹ ਦੀ ਇਹ ਦੀ ਬਜਾਏ ਤੁਸੀਂ ਇਹ ਆ ਸਿਲੈਕਟ ਕਰਨਾ ਇਹ ਵੀ ਇਹ ਵੀ ਆਲਮੋਸਟ ਸੇਮ ਹੀ ਅਸੀਂ ਇਹ ਕਿੰਨੀਆਂ ਮੀਟਿੰਗਾਂ ਸਾਰੇ ਡਾਇਰੈਕਟਰ ਸਾਹਿਬ ਤਿੰਨ ਮੀਟਿੰਗਾਂ ਚ ਉੱਥੇ ਸੈਂਟਰ ਨਾਲ ਗੱਲ ਕਰਨ ਲਈ ਗਏ ਜਿਹੜੀ ਕਮੇਟੀ ਬਣਾਈ ਦੀ ਉਹਨਾਂ ਪਾ ਪਿਛਲੀ 26 ਜਨਵਰੀ ਸਾਡੀ ਮਿਸ ਹੋ ਗਈ ਲੋਕੋ ਆਏ ਸਾਨੂੰ ਤਾਂ ਐਸ ਵਾਰ ਵੀ 26 ਤਰੀਕ ਨੂੰ ਲਿਖੀ ਹੋਈ ਤੇ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ ਅੱਜ ਦਾ ਦਿਨ ਬੜੇ ਸ਼ਰਧਾਂਜਲੀ ਵਾਲਾ ਦਿਨ ਹੈ ਪਰ ਆ ਸਾਡੀਆਂ ਸ਼ਰਧਾਂਜਲੀਾਂ ਤੇ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਦੀ ਗੱਲ ਆ ਲੈਟਰ ਆਈ ਹੈ ਜੀ ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ ਕਿਹੜੇ ਕਾਰਨ ਦੱਸੇ ਹੁੰਦੇ ਜੀ ਕਾਰਨ ਨਹੀਂ ਦੱਸਦੇ ਹੁੰਦੇ ਜੀ ਉਹ ਉਹ ਕਹਿੰਦੇ ਆ ਜਿਹੜੇ ਸਿਲੇਕਟਡ ਸਟੇਟਸ ਨੇ ਉਹ ਆਹ ਹਨ 20 ਨੇ ਜੀ ਦਿੱਲੀ ਵੀ ਹੈਣੀ ਐ ਇੱਥੇ ਪੰਜਾਬ ਵੀ ਹੈ ਨਹੀਂ ਦਿੱਲੀ ਵੀ ਹੈ ਨਹੀਂ ਮੈਂ ਪੜ ਕੇ ਸੁਣਾ ਦਿੰਦਾ ਉੱਤਰਾਖੰਡ ਹੈ ਜੀ ਉੱਤਰ ਪ੍ਰਦੇਸ਼ ਹੈ ਜੀ ਤੇਲੰਗਾਨ ਤਾਮਿਲਨਾਡੂ ਰਾਜਸਥਾਨ ਉੜੀਸਾ ਮਿਘਾਲਿਆ ਮਨੀਪੁਰ ਮਹਾਰਾਸ਼ਟਰ ਮੱਧ ਪ੍ਰਦੇਸ਼ ਲਦਾਖ ਕਰਨਾਟਕਾ ਝਾਰਖੰਡ ਹਰਿਆਣਾ ਗੁਜਰਾਤ ਗੋਆ ਛਤੀਸਗੜ ਅਸਾਮ ਅਰुणाचल प्रदेश ਆਂਧਰਾ ਪ੍ਰਦੇਸ਼ ਮੈਂ ਮੈਨੂੰ ਮੈਨੂੰ ਪਹਿਲਾਂ ਖਤਮ ਕਰ ਲੈਣ ਦਿਓ ਸਾਰੀ ਗੱਲ ਫਿਰ ਆਪਾਂ ਤੁਸੀਂ ਤੁਹਾਡਾ ਸਵਾਲ ਅਸ 80% ਤੋਂ ਉੱਪਰ 90% ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ ਪ੍ਰਦੇਸ਼ ਨੇ। ਮਤਲਬ ਹੁਣ 26 ਜਨਵਰੀ ਤੇ 15 ਅਗਸਤ ਦਾ ਵਿਭਾਗਮਕਰਨ ਹੋ ਗਿਆ। ਭਾਜਪਾ ਕਰਨ ਹੋ ਗਿਆ। ਰਾਜਨੀਤੀਕਰਨ ਹੋ ਗਿਆ। ਤੇ ਪਿਛਲੇ ਸਾਲ ਵੀ ਸਾਡੀ ਚੱਕੀ ਨਹੀਂ ਸੀ। ਇਸ ਸਾਲ ਵੀ ਸਾਡੇ ਪੰਜਾਬ ਦੀ ਕੋਈ ਚੱਕੀ ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ। ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ। 15 ਅਗਸਤ ਤੇ 26 ਜਨਵਰੀਆਂ ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ ਮੈਂ ਕਹਿੰਦਾ ਪੰਜਾਬ ਦੀ ਚਾਕੀ ਤਾਂ ਛੱਡੋ ਅੰਡੇਮਾਨ ਨਿਕੋਬਰ ਦੀ ਚਾਕੀ ਹੁੰਦੀ ਨਾ ਉਹਦੇ ਚ ਵੀ ਪੰਜਾਬੀ ਦਿਖਾਉਣੇ ਪੈਂਦੇ ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ 95% ਪੰਜਾਬੀ ਨੇ ਫਾਂਸੀਆਂ ਵਾਲੇ ਵੀ ਕਾਲੇ ਪਾਣੀ ਆਲੇ ਵੀ ਇਹ ਇਹ ਸਮਝਦੇ ਕੀ ਆਪਣੇ ਆਪ ਨੂੰ ਇਹ ਇਹ ਸਾਡੇ ਵਿਰਸੇ ਨੂੰ ਸਾਡੀ ਸਾਡੇ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ ਐ ਖਤਮ ਕਰ ਲੈਣਗੇ ਕਰ ਰਿਆਂ ਪਹਿਲਾਂ ਮੈਂ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹਨਾਂ ਦਾ ਵਾਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਆ ਉਸੇ ਪਾਸੇ ਚੱਲੇ ਆ ਕਦਮ ਹੈ ਜੇ 26 ਜਨਵਰੀ ਤੇ 15 ਅਗਸਤ ਚ ਪੰਜਾਬ ਹੈ ਨਹੀਂ ਤਾਂ ਫਿਰ ਆਜ਼ਾਦੀ ਕਾ ਦੀਏ ਜੀ ਜੇ ਇਹਨਾਂ ਨੂੰ ਭਾਜਪਾ ਵਾਲੇ ਐਸ ਵਕਤ ਮੋਦੀ ਦੀਆਂ ਝਾਕੀਆਂ ਲੈ ਕੇ ਘੁੰਮ ਰਿਆ ਪੰਜਾਬ ਚ ਐਲਈਡੀ ਬੈਨਾਂ ਲੱਗੀਆਂ ਹੋਈਆਂ ਨੇ ਸਾਰੇ ਪਿੰਡਾਂ ਜਾਂਦੀਆਂ ਨੇ ਮੋਦੀ ਦੀਆਂ ਝਾਕੀਆਂ ਵਧੀਆ ਲੱਗਦੀਆਂ ਭਗਤ ਸਿੰਘ ਨੂੰ ਚੰਗਾ ਨਹੀਂ ਲੱਗਦਾ ਲਾਲਾ ਲਾਜਪਤਰਾ ਜੀ ਚੰਗੇ ਨਹੀਂ ਲੱਗਦੇ ਉਦਮ ਸਿੰਘ ਉਹ ਰਨੀਚਾ ਕਿਉਂ ਪਸੰਦ ਨਹੀਂ ਮਾਈਪਾਗੋ ਇਹਨਾਂ ਨੂੰ ਪਸੰਦ ਨਹੀਂ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਆ ਮੋਦੀ ਇਹਨਾਂ ਨਾਲੋਂ ਜ਼ਿਆਦਾ ਵੀ ਵਧੀਆ ਹੋ ਗਿਆ ਇਹ ਨਹੀਂ ਕਹਿੰਦੇ ਪਸੰਦ ਸਾਨੂੰ ਇਹ ਚ ਕੋਈ ਇਹ ਦੱਸ ਦੋ ਕੋਈ ਅਸੀਂ ਕੋਈ ਇਹ ਚ ਨਿੱਜੀ ਕੋਈ ਸਾਡੀ ਪਾਰਟੀ ਦਾ ਚਿੰਨ ਹੋਵੇ ਜੀ ਤੇ ਜਾਂ ਕੋਈ ਨਿੱਜੀ ਅਸੀਂ ਆਪਣਾ ਕੋਈ ਰਾਜਨੀਤੀਕਰਨ ਕੋਈ ਕੀਤਾ ਹੋਵੇ ਸਾਰੇ ਤਾਂ ਸਾਰੇ ਸ਼ਹੀਦ ਸਾਰਾ ਕਲਚਰ ਸਾਰਾ ਤਾਂ ਸਾਂਝਾ ਹੀ ਹੈ ਇਹਨਾਂ ਨੇ ਤਾਂ ਜੀ 20 ਚ ਵੀ ਜਿਹੜਾ 20 ਸੀ ਉਹ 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 ਕਮਲਦਾ ਫੁੱਲੀ ਬਣਾਤਾ ਸੀ ਇਹ ਤੇ ਹਰ ਇੱਕ ਚੀਜ਼ ਦਾ ਰਾਜਨੀਤਿਕਰਨ ਕਰਦੇ ਫਿਰ ਪਹਿਲਾਂ ਇਹਨਾਂ ਨੇ ਮੈਂ ਐਗਜ਼ਾਮਪਲ ਦੇਦਾ ਹੁਣ ਇਹ ਗੱਲ ਕੈਪਟਨ ਮਨਿੰਦਰ ਸਿੰਘ ਜੀ ਸੁਨੀਲ ਜਾਖੜ ਜੀ ਤੇ ਉਹ ਮਨਜਿੰਦਰ ਸਿਰਸਾ ਜੀ ਤੇ ਉਹ ਆਰ ਪੀ ਸਿੰਘ ਉਹ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਬੋਲਣ ਵਾਲੇ ਜੋ ਬੋਲਣਗੇ ਉਹਦੇ ਮੰਗਰੀ ਬੋਲਣਾ ਹੁੰਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਸੁਣ ਲਿਓ ਆਰ ਡੀ ਐਫ ਦਾ ਪੈਸਾ ਪੰਜਾਬ ਦਾ 5.5 ਹਜ਼ਾਰ ਕਰੋੜ ਰੋਕ ਲਿਆ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ ਤੀਰਥ ਯਾਤਰਾ ਅਸੀਂ ਤੀਰਥ ਯਾਤਰਾ ਕਰਨੀ ਸੀ ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ ਐਮਓਯੂ ਹੈ ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦੇਤੇ ਹਜੇ ਵੀ 1.5 ਕਰੋੜ ਰੁਪਏ ਸਾਡਾ ਉਹਨਾਂ ਵੱਲ ਬੱਧਾ ਹੈ ਪਹਿਲੀ ਟ੍ਰੇਨ ਦੇਖ ਕੇ ਜਦੋਂ ਪਤਾ ਲੱਗਿਆ ਤੇ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਵਰਤਿਆਣੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ ਚਲੋ ਜੀ ਟ੍ਰੇਨਾਂ ਰੋਕ ਟ੍ਰੇਨਾਂ ਦੇਣ ਤੋਂ ਬਾਰਾਨਸੀ ਵਾਲੀ ਟ੍ਰੇਨ ਰੋਕੀ ਅਜਮੇਰ ਵਾਲੀ ਟ੍ਰੇਨ ਰੋਕੀ ਨਾ ਦੇਰਸਾਭਾਂ ਟ੍ਰੇਨ ਇੱਕੋ ਗਈ ਸੀ ਬਸ ਪਟਨਾ ਸਾਹਿਬ ਵਾਲੀ ਟ੍ਰੇਨ ਰੋਕੀ ਅਜਮੇਰ ਸ਼ਰੀਫ ਵਾਲੀ ਟ੍ਰੇਨ ਰੋਕੀ ਇਹ ਆ ਟ੍ਰੇਨਾਂ ਦੀ ਲਿਸਟ ਪਈ ਹੈ ਮੇਰੇ ਕੋਲ ਤੇ ਇਹਨਾਂ ਦਾ ਰਿਜੈਕਸ਼ਨ ਲੈਟਰ ਪਿਆ ਮੇਰੇ ਕੋਲੇ ਐਮਓਯੂ ਕਰਕੇ ਮੁੱਕਰ ਗਈ ਆਹਾ ਰੇਲਵੇ ਦਾ ਰਿਜੈਕਸ਼ਨ ਲੈਟਰ ਹੈ ਜੀ ਕਿ ਅਸੀਂ ਨਹੀਂ ਦੇ ਸਕਾਂ ਤੁਹਾਨੂੰ ਟ੍ਰੇਨਾਂ ਸਾਡੇ ਕੋਲ ਇੰਜਨ ਹੈ ਨਹੀਂ ਰੋਜ਼ ਦੋ ਡਬਲ ਇੰਜਨ ਡਬਲ ਇੰਜਨ ਕਰਦਾ ਫਿਰਦਾ ਰਹਿੰਦਾ ਮੋਦੀ ਤੇ ਰੇਲਵੇ ਕੋਲ ਇੰਜਨ ਹੈ ਨਹੀਂ ਹਾਂ ਇੰਜਨਾਂ ਦੀ ਘਾਟ ਆ ਕਹਿੰਦੇ ਸਰਪੇ ਜਦ ਤੂੰ ਡੜਗਨ ਚਾਲਦੇ ਨਹੀਂ ਤੇ ਰੇਨਾਂ ਕੋਲ ਇੰਜਨ ਹੈ ਨਹੀਂ ਭਾਸ਼ਣ ਚ ਡਬਲ ਇੰਜਨ ਡਬਲ ਇੰਜਨ ਹੁਣ ਮੈਨੂੰ ਜਿਹੜਾ ਡਰ ਆ ਉਹ ਮੈਂ ਪ੍ਰਮਾਤਮਾ ਕੀ ਅਰਦਾਸ ਕਰਦਾ ਸਹੀ ਨਾ ਨਿਕਲੇ ਉਹ ਜਨਗਨ ਮੰਚੋਂ ਪੰਜਾਬ ਕੱਢਣਾਂ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ ਮੈਂ ਹੁਣ ਇਹਨਾਂ ਤੇ ਜਿਹੜੇ ਲੀਡਰ ਸਾਹਿਬਾਨ ਨੇ ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਤੇ ਬੀਜੇਪੀ ਚ ਉਹਨੂੰ ਪੁੱਛਣਾ ਚਾਹਣਾ ਹੁਣ ਕਿਹੜੇ ਮੂਹ ਨਾਲ ਪੰਜਾਬ ਆਉਂਗੇ ਜੀ 2024 ਦੀ ਤਿਆਰੀਆਂ ਕਰੀ ਜਾਂਦੇ ਆ ਆ ਆ ਆ ਮੂਹ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ ਰਿਜੈਕਟ ਹੈ ਜੀ ਪੰਜਾਬ ਉਹ ਤੁਹਾਡੀ ਹਾਈ ਕਮਾਂਡ ਤੇ ਰਿਜੈਕਟ ਕਰੀ ਜਾਂਦੀ ਹੈ ਪੰਜਾਬ ਨੂੰ ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ ਤੇ ਫਿਰ ਕਿਹੜੇ ਮੂਹ ਨਾਲ ਲੋਕਾਂ ਕੋਲੇ ਆਉਂਗੇ ਆਇਓ ਫਿਰ ਲੋਕ ਦੇਣਗੇ ਜਵਾਬ ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵਿੱਚ ਝਾਕੀਆਂ ਕੀ ਹੁੰਦੀਆਂ ਪਰ ਹਾਂ ਬਤੌਰ ਸਟੇਟ ਹੈਡ ਬਤੌਰ ਪੰਜਾਬ ਦੇ ਮੁੱਖ ਮੰਤਰੀ ਮੇਰਾ ਫਰਜ਼ ਬਣਦਾ ਜਦੋਂ ਵੀ ਕਿਤੇ ਇਹੋ ਜਿਹਾ ਕੁਝ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਸੱਭਿਆਚਾਰ ਤੇ ਪੰਜਾਬ ਦੇ ਵਿਰਸੇ ਤੇ ਪੰਜਾਬੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨਾਲ ਲੈ ਕੇ ਸੋ ਮੈਂ ਪੰਜਾਬ ਦੇ 3 ਕਰੋੜ ਲੋਕਾਂ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ ਕੱਲਾ ਸਿਰਫ ਉਥੇ ਵਿਰੋਧ ਨਹੀਂ ਕਰੂੰਗਾ ਮੈਂ ਕੱਲਾ ਇਹੀ ਝਾਕੀਆਂ ਪੰਜਾਬ ਵਾਲੀ 26 ਜਨਵਰੀ 'ਚ ਹੋਣਗੀਆਂ ਜਿਹੜੀ ਪੰਜਾਬ 'ਚ 26 ਜਨਵਰੀ ਮਨਾਈ ਜਾਊਗੀ ਜਿੱਤੇ ਮੈਂ ਵੀ ਜਾਊਂਗਾ ਸਾਡੇ ਮੰਤਰੀ ਵੀ ਜਾਣਗੇ ਸਪੀਕਰ ਸਾਹਿਬ ਵੀ ਜਾਣਗੇ ਉਥੇ ਇਹ ਝਾਕੀਆਂ ਹੋਣਗੀਆਂ ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ ਸਾਡਾ ਤਾਂ ਵਿਰਸਾ ਹੈ ਸਾਨੂੰ ਸਾਨੂੰ ਸਾਡਾ ਵਿਰਸਾ ਕੋਈ ਹੁਣ ਤਾਂ ਨਹੀਂ ਰੋਕ ਸਕਦੇ ਠੀਕ ਹੈ ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲੋਂਗੇ ਜਿਹੜੀ ਰੋਡ ਤੇ ਜਿਹੜੀ ਝਾਕੀਆਂ ਹੁੰਦੀਆਂ ਨੇ ਉਹ ਚੋਂ ਸਾਨੂੰ ਤੁਸੀਂ ਛੇਕ ਦੋਂਗੇ ਪਰ ਪੰਜਾਬ 'ਚ ਤਾਂ ਅਸੀਂ ਕਰ ਸਕਦੇ ਹਾਂ ਸੋ ਪੰਜਾਬ ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ ਸ਼ਹੀਦਾਂ ਵਾਲੀ ਮਾਈਪਾਪੂਜੀ ਵਾਲੀ ਤੇ ਕਲਚਰ ਵਾਲੀ ਇਹ ਸਾਰੀ ਤਿੰਨੇ ਪੰਜਾਬ ਦੇ ਵਿੱਚ 26 ਜਨਵਰੀ ਨੂੰ ਕੱਢੀਆਂ ਜਾਣਗੀਆਂ ਔਰ ਉਹ ਇੱਥੇ ਤਾਂ ਅਸੀਂ ਤਿੰਨ ਹੀ ਭੇਜਣੀਆਂ ਸੀ ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ ਜਿਹੜੀਆਂ 26 ਜਨਵਰੀ ਨੂੰ ਜਿਹੜੇ ਜਿਹਲੇ ਰਹਿ ਗਏ ਉਹ ਤੋਂ ਬਾਅਦ ਵੀ ਇਹਨਾਂ ਨੂੰ ਭੇਜਾਂਗੇ ਅਸੀਂ ਇਹ ਦੱਸਾਂਗੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕਿ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ ਕੀ ਤੁਹਾਨੂੰ ਜਲੇ ਵਾਲੇ ਬਾਗ ਬਾਗ ਦੇ ਕਾਂਡ ਭੁੱਲ ਗਿਆ ਕੀ ਤੁਹਾਨੂੰ ਕਰਤਾਰ ਸਿੰਘ ਸਰਾਬਾ ਹੋਰੀ ਪਸੰਦ ਨਹੀਂ ਕਿ ਤੁਹਾਨੂੰ ਲਾਲਾ ਲਾਜਪਤ Rai ਜੀ ਦੀ ਕੁਰਬਾਨੀ ਸਾਇਮਨ ਕਮਿਸ਼ਨ ਗੋ ਬੈਕ ਤਾਂ ਲਿਖਿਆ ਹੋਇਆ ਨਾਰਾ ਸੀ ਉਹਦੇ ਵਿੱਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ ਤੇ ਤੁਸੀਂ ਕਿਹੜੀ ਕਾਦੀ ਗੱਲ ਕਰਦੇ ਹੋ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ ਤੇ ਸਾਨੂੰ ਦਿਨੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਉਹਦੇ ਮੈਂ ਸਖਤ ਸ਼ਬਦਾਂ ਚ ਨਿੰਦਾ ਕਰਦਾ ਤੇ ਨਾਲ ਨਾਲ ਮੈਂ ਫੇਰ ਇੱਕ ਵਾਰੀ ਪੁੱਛਦਾ ਇਨ ਦੇ ਲੀਡਰਾਂ ਨੂੰ ਬੀਜੇਪੀ ਦੇ ਇਹਨੂੰ ਮੋਦੀ ਸਾਹਿਬ ਨੂੰ ਪੁੱਛਦਾ ਮੈਂ ਕਿ ਮੋਦੀ ਸਾਹਿਬ ਕੱਲ ਤਾਂ ਬੜਾ ਮਨਾ ਰਹੇ ਸੀ ਬੀਰਬਾਲ ਤੇ ਸਿੱਖ ਕੌਮ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਅਦੁੱਤੀ ਸ਼ਰਧਾਂ ਅંજਲੀ ਦੇ ਰਹੇ ਸੀ ਉਹਨਾਂ ਦੀ ਕੁਰਬਾਨੀ ਨੂੰ ਤੇ ਚੰਦ ਅਗਲੇ ਦਿਨ ਇੱਕ ਚਿੱਠੀ ਆਉਂਦੀ ਹੈ ਜੀ ਸਾਰੀਆਂ ਕੁਰਬਾਨੀਆਂ ਜ਼ੀਰੋ ਕਰਤੀਆਂ ਤੁਸੀਂ ਨਾ ਸਾਡੇ ਅਗਨੀ ਵੀਰ ਨੂੰ ਇਹ ਸੰਸਕਾਰ ਵੀ ਨਹੀਂ ਕਰਕੇ ਜਾਂਦੇ 11 ਕਾਰਤੂਸ ਤੇ 11 ਸਲੂਟ ਹੈ ਨਹੀਂ ਇਹਨਾਂ ਕੋਲੇ ਉਸ ਜਵਾਨ ਨੂੰ ਸ਼ਰਧਾਂਜਲੀ ਦੇਣ ਨੂੰ ਨਾ ਨਾ ਸਾਨੂੰ ਤੀਰਥ ਯਾਤਰਾ ਕਰ ਦਿੰਦੇ ਆ ਨਾ ਸਾਡੀਆਂ ਝਾਕੀਆਂ 15 ਅਗਸਤਾਂ ਚੋਂ ਤੇ 26 ਜਨਵਰੀ ਚੋਂ ਕੱਢਦੇ ਨੇ ਤਾਂ ਇਹ ਤਾਂ ਮਨ ਲਈ ਥੋੜੀ ਐ ਕਿ ਅਸੀਂ ਆਪਣਾ ਕਲਚਰ ਭੁੱਲੀ ਜਾਂ ਕਿ ਤੁਹਾਡੇ ਪਿੱਛੇ ਲੱਗ ਕੇ ਚੰਗਾ ਜੀ ਚੰਗਾ ਜੀ ਕਰ ਦਾਂਗੇ ਬਾਰਡਰ ਤੇ ਤਾਂ ਹਜੇ ਵੀ ਅਸੀਂ ਖੜੇ ਆ 532 ਕਿਲੋਮੀਟਰ ਬਾਰਡਰ ਆ ਪਾਕਿਸਤਾਨ ਦਾ ਸਾਡੇ ਜਵਾਨ ਖੜੇ ਨੇ ਉੱਥੇ ਹਰ ਰੋਸ਼ੀਦियां ਹੁੰਦੀਆਂ ਨੇ ਚైనా ਦੇ ਬਾਰਡਰ ਤੇ ਅਸੀਂ ਖੜੇ ਆਂ ਕਾਰਗਿਲ ਦੀ ਪਹਾੜੀਆਂ 'ਚ ਬਰਫਾਂ 'ਚ ਅਸੀਂ ਖੜੇ ਆਂ ਤਾਂ ਕਿਰਪਾ ਕਰਕੇ ਜਿਹੜੀਆਂ ਕੋਚੀਆਂ ਚਾਲਾਂ ਚੱਲ ਰਹੀਆਂ ਹੋ ਤੁਸੀਂ ਕਿ ਅਸੀਂ ਐ ਕਲਚਰ ਖਤਮ ਕਰ ਦਾਂਗੇ ਸਟੇਟਾਂ ਦਾ ਜਿਹੜੀ ਸਟੇਟ 'ਚ ਸਾਡਾ ਰਾਜ ਹੈ ਨਹੀਂ ਉਹ ਸਟੇਟ ਹੀ ਹੈ ਨਹੀਂ ਦਿੱਲੀ ਦੀ ਵੀ ਹੈ ਨਹੀਂ ਝਲਕੀ ਇਸ ਵਾਰ ਰਾਜਧਾਨੀ ਦੀ ਝਲਕੀ ਹੈ ਨਹੀਂ ਮਤਲਬ ਹੁਣ ਤਾਂ ਸਿੱਧਾ ਜੋ ਹੋ ਗਿਆ ਵੀ ਜੇ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਝਲਕੀ ਆਊਗੀ ਨਹੀਂ ਤਾਂ ਨਾ ਸੀ ਕੋਈ ਗੱਲ ਨਹੀਂ 2024 ਆਉਂਦੀ ਹੈ ਦੱਸ ਦੇਣਗੇ ਲੋਕ ਦੱਸ ਦੇਣਗੇ ਪੰਜਾਬ ਦੇ ਤੋਂ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਕਿ ਜਦੋਂ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ 'ਚ ਘਟ ਰਹੀ ਹੋਵੇ ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾਲ ਗਈ ਹੋਵੇ ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ ਅਸੀਂ ਤਾਂ ਅਡਵਾਂਸ ਲੈ ਕੇ ਜਾਂਦੇ ਸੀ ਸੰਤ ਤਾਂ ਚਾਹ ਚੜਿਆ ਹੋਇਆ ਸੀ ਕਿ ਪੰਜਾਬ ਦੀ ਤਾਂ ਚਲਕੇ ਤੈਨੂੰ ਦਿਖਾਵਾਂਗੇ ਵਧੀਆ ਦਿਖਾਵਾਂ ਸਾਰੀ ਦੁਨੀਆ ਦੇਖੂਗੀ ਕੋਈ ਗੱਲ ਨਹੀਂ ਅਸੀਂ ਇੱਥੇ ਕਰ ਲਾਂਗੇ ਅਸੀਂ ਫਿਰ ਜੇ ਐਦਾਂ ਤੁਸੀਂ ਸਾਨੂੰ ਪੰਜਾਬ ਨੂੰ ਆਪਣੇ ਫੰਕਸ਼ਨ ਆਪ ਕਰਨ ਲਈ ਮਜਬੂਰ ਕਰ ਰਹੇ ਹੋ ਫਿਰ ਤੁਸੀਂ ਸਾਡੇ ਤੇ ਕੋਈ ਠੀਕ ਹੈ ਤੁਸੀਂ ਸਾਡਾ ਪੈਸਾ ਰੋਕ ਲਓਗੇ ਆਰਡੀਐਫ ਦਾ ਤੇ ਕੱਲ ਨੂੰ ਜਦੋਂ ਪੂਰੇ ਦੇਸ਼ ਨੂੰ ਅੰਨ ਦੀ ਲੋੜ ਹੋਊਗੀ ਉਦੋਂ ਤੁਸੀਂ ਸਾਡੇ ਕੋਲੇ ਆ ਜੰਨੇ ਆ ਕੋਲਾ ਸਾਨੂੰ ਕਹਿੰਦੇ ਹੋ ਬਾਇਆ ਸ਼੍ਰੀਲੰਕਾ ਲੈ ਕੇ ਆਓ ਚੌਲ ਸਾਨੂੰ ਦੇ ਦਿਓ ਬਾਜ ਪਰਾਲੀ ਨੂੰ ਅੱਗ ਲਾਉਣ ਤੇ ਕਿਸਾਨਾਂ ਦੇ ਪਰਚੇ ਕਰ ਦਿਓ ਸਵੇ ਜੋ ਵਿਤਕਰਾ ਪੰਜਾਬ ਨਾਲ ਕੀਤਾ ਜਾ ਰਿਹਾ ਸਖਤ ਨਿੰਦਣਯੋਗ ਹੈ ਮੈਨੂੰ ਸਮਝ ਨਹੀਂ ਆਉਂਦੀ ਅੱਜ ਸ਼ਾਮ ਨੂੰ 8 ਵਜੇ ਦੇ ਕਰੀਬ 7 ਵਜੇ ਦੇ ਕਰੀਬ ਟੀਵੀ ਦੇ ਚੈਨਲਾਂ ਤੇ ਹਰਜੀਤ ਗਰੇਵਾਲ ਆਰ ਪੀ ਸਿੰਘ ਮਨਿੰਦਰ ਸੱਸਾ ਸੁਨੀਲ ਜਾਖੜ ਲੱਲਾ ਪੱਬਾ ਐਂਡ ਆਦਰਜ਼ ਅੱਧੇ ਕਾਂਗਰਸੀ ਉਹ ਕੀ ਬੋਲਣਗੇ ਅੱਜ ਕਿਹੜੇ ਮੂੰਹ ਨਾਲ ਕਹਿਣਗੇ ਵੀ ਬਹੁਤ ਵਧੀਆ ਹੋ ਗਿਆ ਜੀ ਮੋਦੀ ਜੀ ਦੀ ਸੋਚ ਆਹੇ ਬਹੁਤ ਵਧੀਆ ਸੋਚ ਆ ਕਹਿਣਗੇ ਅੱਜ ਅੱਜ ਕਹਿ ਕੇ ਕੌਣ ਫਿਰ ਸੀਐਮ ਸਾਹਿਬ ਸ਼ਹੀਦੀ ਸਬਾਧੇ ਅੱਜ ਅੱਜ ਕੋਈ ਹੋਰ ਰਾਜਨੀਤਿਕ ਸਵਾਲ ਨਾ ਕਰੋ ਪਲੀਜ਼ ਇਹ ਚੈਲੰਜ ਲੱਗਦਾ ਹੈ ਇਹ ਲੱਗਦਾ ਹੈ ਚੈਲੰਜ ਹੈ ਲੱਗਦਾ ਸਾਨੂੰ ਇਹ ਚੁਣੌਤੀਆਂ ਦਿੰਦੀਆਂ ਕਿ ਕਰਕੇ ਦਿਖਾਓ ਕੀ ਕਰਦੇ ਹੋ ਹੁਣ ਇਹਨਾਂ ਜਿਵੇਂ ਇਹਨਾਂ ਨੂੰ ਹੀ ਮਨਾ ਕਰਤਾ ਕਿ ਉਹ ਆਪਣਾ ਪ੍ਰੋਟੈਸਟ ਕਿਉਂ ਸੀ ਕੁਛ ਨਾ ਕੁਛ ਤੁਹਾਨੂੰ ਲਿਖੋ ਕਿ ਕਿ ਨਹੀਂ ਨਹੀਂ ਲੈਟਰ ਵੀ ਲਿਖਾਂਗੇ 26 ਜਨਵਰੀ ਚ ਮਿਨਾ ਪਿਆ ਹਜੇ ਪਰ ਜਾ ਕੇ ਮਿਲਾਂਗੇ ਵੀ ਕਿ ਤੁਸੀਂ ਇਹ ਕੀ ਕੀਤਾ ਬਲਕਿ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਕੈਪਟਨ ਇਹ ਸਵਾਲ ਕਿਰਪਾ ਕਰਕੇ ਕੈਪਟਨ ਸਾਹਿਬ ਦਾ ਨੰਬਰ ਹੋਣਾ ਸੁਣੀ ਜਾਖੜ ਦਾ ਨੰਬਰ ਹੋਣਾ ਤੁਹਾਡੇ ਕੋਲ ਪ੍ਰਧਾਨ ਨੇ ਪੰਜਾਬ ਦੇ ਅੱਜਕੱਲ ਬੀਜੇਪੀ ਦੇ ਨੇ ਪਹਿਲਾਂ ਕਾਂਗਰਸ ਦੇ ਸੀ ਪ੍ਰਧਾਨ ਨੇ ਪੁੱਛੋ ਨਾ ਉਹਨਾਂ ਨੂੰ ਪੁੱਛੋ ਤੁਸੀਂ ਮੈਥੋਂ ਕਿ ਪੁੱਛਦੇ ਹੋ ਕਿ ਕੀ ਕਰੋਗੇ ਉਹਨੂੰ ਪੁੱਛੋਗੇ ਹੁਣ ਕੀ ਕਰੋਗੇ ਮਾਨ ਸਾਹਿਬ ਮਾਨ ਸਾਹਿਬ ਕੀ ਪੂਰੇ ਪੰਜਾਬ ਮੇਂ ਨਿਕਾੜ ਕੇ ਹੂਰ ਫਾਰਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਰੁਕ ਕੇ ਦੀ ਗੱਲ ਕੀਤੀ ਕਿ ਲੱਗਦਾ ਕਿ ਸੁਪਰੀਮ ਕੋਰਟ ਤਾਂ ਫਿਰਦੇ ਆ ਪਹਿਲਾਂ ਹੀ ਫਿਰਦੇ ਆ ਜੀ ਗਵਰਨਰ ਗਵਰਨ ਸੰਸਦ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਹੈ ਜੀ ਫਿਰ ਉਹ ਸੈਸ਼ਨ ਨੂੰ ਲੀਗਲ ਕਹੋਣ ਵਾਸਤੇ ਸਪਰੀਮ ਕੋਰਟ ਜਾਣਾ ਪੈਂਦਾ ਜੀ ਇਹ ਚੱਲਣ ਦੇ ਰਹੇ ਸੀ ਸਟੇਟ ਇਹ ਸਟੇਟ ਚੱਲਣ ਦੇ ਰਹੇ ਆ ਇਹ ਕਿਹੜੀਆਂ ਕਿਹੜੀਆਂ ਸਟੇਟਾਂ ਨੂੰ ਤੰਗ ਕਰਦੇ ਆ ਪੱਛਮੀ ਬੰਗਾਲ ਮਮਤਾ ਬੇਨਰ ਜੀ ਨੂੰ ਤੰਗ ਕਰਦੇ ਆ ਕੇਰਲਾ ਚ ਕੇਰਲਾਈ ਸਰਕਾਰ ਨੂੰ ਤੰਗ ਕਰਦੇ ਆ ਤਾਮਿਲਨਾਡੂ ਚ ਤਾਮਿਲਨਾਡੂ ਸਰਕਾਰ ਨੂੰ ਤੰਗ ਕਰਦੇ ਆ ਇਹ ਜਿੱਥੇ ਜਿੱਥੇ ਮਤਲਬ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦਾ ਹਰ ਰੋਜ਼ ਕੋਈ ਨਾ ਕੋਈ ਈਡੀ ਦਾ ਨੋਟਸ ਕਦੇ ਕੋਈ ਕਦੇ ਕੋਈ ਅਫਸਰ ਸਸਪੈਂਡ ਕਰਤਾ ਆ ਨਹੀਂ ਹੋਣ ਦੇਣਾ ਆ ਸ਼ਕਤੀਆਂ ਖੋਲਾਂਗੇ ਦਿੱਲੀ ਚ ਜਿਹੜਾ ਉਹ ਮੇਰੇ ਖਿਆਲ ਚ ਇਮਤਿਹਾਈ ਕਰ ਰੱਖੀ ਹੈ ਤੰਗ ਕਰਨ ਦੀ ਪੰਜਾਬ ਇੱਕ ਫੁੱਲ ਸਟੇਟ ਹੈ ਸਾਨੂੰ ਬੈਂਕ ਕਰੀ ਜਾਂਦੇ ਆ ਸਾਨੂੰ ਸੁਪਰੀਮ ਕੋਰਟ ਚੋਂ ਜਾ ਕੇ ਇਹ ਕਹਣਾ ਪੈਂਦਾ ਕਿ ਭਾਈ ਰਾਜਪਾਲ ਨੂੰ ਕਹੋ ਸਾਡਾ ਵਿਧਾਨ ਸਭਾ ਸੈਸ਼ਨ ਚੱਲ ਲੈਣ ਦਿਓ ਸਾਡੇ ਬਿਲ ਪਾਸ ਕਰਾ ਦਿਓ ਜੀ ਸੋ ਇਹ ਕੀ ਡੈਮੋਕ੍ਰੇਸੀ ਹੈ ਇਹ ਕੀ ਕੀ ਦੱਸਣਾ ਚਾਹੁੰਦੇ ਨੇ ਮਤਲਬ ਜੇ ਇਹ ਆ ਗਏ ਤੇ ਜਿਹੜਾ ਉੱਥੇ ਕੋਈ ਵਿਰੋਧ ਕਰਦਾ ਪਾਰਲੀਮੈਂਟ ਚ ਚੱਕ ਕੇ ਮਾਰੋ ਬਾਹਰ 1150 ਨੂੰ ਸਸਪੈਂਡ ਕਰ ਦਿੰਦੇ ਆ ਆਪ 2013 ਦੀ 2013.5 ਦੀ ਕਰ ਲੋ ਗੱਲ 14 ਤੋਂ ਪਹਿਲਾਂ ਜਿਹੜਾ ਆਖਰੀ ਸੈਸ਼ਨ ਸੀ ਸਾਰੀ ਬੀਜੇਪੀ ਬੈਲਚ ਹੁੰਦੀ ਸੀ ਸਾਰੀ ਬੀਜੇਪੀ ਬੈਲਚ ਤੇ ਉਹ ਤਾਂ ਕੋਈ ਸਸਪੈਂਡ ਨਹੀਂ ਹੋਇਆ ਚਾੱਕ ਕੇ ਇਹ ਜਿਹੜੀਆਂ ਡਿਕਟੇਟਰਸ਼ਿਪ ਵਾਲੀਆਂ ਜਿਹੜੀਆਂ ਗੱਲਾਂ ਨੇ ਗਲਤ ਨੇ ਪੰਜਾਬ ਨਾਲ ਪੰਗੇ ਨਾ ਲਾਓ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪੰਜਾਬ ਜਿਹੜਾ ਸਟੇਟ ਹੈ ਉਹ ਅੰਨ ਦਾਤਿਆਂ ਦੀ ਸਟੇਟ ਹੈ ਉਹ ਸੂਰ ਵੀਰਾਂ ਸੂਰਮਿਆਂ ਦੀ ਸਟੇਟ ਹੈ ਠੀਕ ਹੈ ਨਾ ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਆ ਅਸੀਂ ਫੌਜ ਜਾਣ ਨੂੰ ਤਿਆਰ ਆ ਫੌਜ ਸਾਡੇ ਮੁੰਡੇ ਛਾਤੀਆਂ ਮੂਰੇ ਕਰਕੇ ਦੇਸ਼ ਵੱਲ ਨੂੰ ਆਉਂਦੀਆਂ ਗੋਲੀਆਂ ਨੂੰ ਰੋਕਣ ਨੂੰ ਤਿਆਰ ਨੇ ਪਰ ਉਸ ਦੇ ਬਦਲੇ ਤੁਸੀਂ ਸਾਨੂੰ ਸਲੂਟ ਵੀ ਨਾ ਮਾਰੋ ਸਾਡੀ ਸ਼ਹੀਦੀ ਤੇ ਸਾਨੂੰ ਤੁਸੀਂ 11 ਕਾਰਤੂਸ ਐ ਨਾ ਸਲਾਨੀ ਵੀ ਨਾ ਦੇ ਦਿਓ ਤੇ ਇਹ ਤਾਂ ਫਿਰ ਜਿਆਦਾ ਗੱਲ ਤਾਂ ਹੈ ਤੁਸੀਂ ਪਾਣਾ ਇੱਥੇ ਪੰਜਾਬ ਦੇ ਲਈ ਝਾਕਿਆ ਤੇ ਤੁਸੀਂ ਕੀ ਕਹੋਗੇ ਹੁਣ ਸ਼ਹੀਦ ਆਸਮ ਭਗਤ ਸਿੰਘ ਦੀ ਸ਼ਹਾਦਤ ਨੂੰ ਸ਼ਹਾਦਤ ਨਹੀਂ ਮੰਨਦੇ ਇੰਨਾ ਤੋਂ ਭਗਤ ਸਿੰਘ ਜੀ ਨੂੰ ਐਨਓਸੀ ਦੀ ਲੋੜ ਨਹੀਂ ਹੈਗੀ ਇਹ ਕੌਣ ਨੇ ਭਗਤ ਸਿੰਘ ਜੀ ਨੂੰ ਸ਼ਹੀਦ ਹੋ ਜਾ ਨਾ ਸ਼ਹੀਦ ਜਾਂ ਉਹਦੀ ਸ਼ਹਾਦਤ ਨੂੰ ਐਨਓਸੀ ਦੇ ਨਾਲੇ ਇਨਾਂ ਦਾ ਕੋਈ ਆਬਦਾ ਹੋਇਆ ਸੋਪਾ ਗਗ ਸਿੰਘ ਜੀ ਤਾਂ ਪਹਿਲੇ ਹੀ ਵੱਡੇ ਨੇ ਮੈਂ ਕਹਿੰਦਾ ਸੀ ਜੇ ਕਿਤੇ ਆ ਝਾਕੀਆਂ ਆ ਜਾਂਦੀਆਂ ਨਾ 26 ਜਨਵਰੀ ਦੀ ਗਰਮੀ ਵਧ ਜਾਂਦੀ ਸ਼ਹੀਦਾਂ ਦੀ ਤਾਂ ਸਾਡੇ ਦਿਨਾਂ ਚ ਕਦਰ ਹੈਗੀ ਹੈਗੀ ਆ ਉਹਨਾਂ ਕੋਈ ਘਟਣ ਨਹੀਂ ਲੱਗੀ ਪਰ 26 ਜਨਵਰੀ ਦੇ ਫੰਕਸ਼ਨ ਦੀ ਗਰਮੀ ਵਧ ਜਾਂਦੀ ਕਿ ਇਹਨਾਂ ਕੋਲੇ ਆ ਕਲਚਰ ਵੀ ਆ ਆ ਵੀ ਇਹਨਾਂ ਕੋਲੇ ਸ਼ਹਾਦਤਾਂ ਪਈਆਂ ਨੇ ਆ ਵੀ ਇਹਨਾਂ ਕੋਲੇ ਸੂਰਬੀਰ ਹੋਏ ਨੇ जितनी देखो पहले हमने सोचा था कि ये दिल्ली में निकलेंगी तो अभी हम फैसला लिया अभी रिसेंटली कि इसको जितनी ज्यादा से ज्यादा बनाएंगे हम पूरे पंजाब में निकालेंगे जी ਬਲੂਜ਼ ਜਿਹੜੇ ਨੇ ਉਹ ਨਹੀਂ ਹੈਗੇ ਤਾਂ ਤੁਸੀਂ ਕਹਿ ਰਹੇ ਹੋ ਕਿ ਤੰਗ ਕੀਤਾ ਜਾ ਰਿਹਾ ਲੇਕਿਨ ਇਹਦਾ ਬੇਅਪਕਿਆ ਕਿ ਲੀਗਲ ਆਪਸ਼ਨ ਹੀ ਬੇਅਪਕਿਆ ਪੰਜਾਬ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਾਂਗੇ ਜੀ ਸਾਨੂੰ ਲੋੜ ਨਹੀਂ ਹੈਗੀ ਉਹਨਾਂ ਦੀ ਰਾਸ਼ਟਰਪਤੀ ਨੂੰ ਅਸੀਂ ਕਿਉਂ ਲੈਟਰ ਲਿਖੀਏ ਜੀ ਨੀ ਕੀ ਗੱਲ ਸੀ ਮਿੰਨਤਾ ਕਰੀ ਉਹਨਾਂ ਦੀ ਕਿ ਭਗਤ ਸਿੰਘ ਨੂੰ ਵਿੱਚ ਪਾਓ ਜੀ ਰਾਸ਼ਟਰਪਤੀ ਜੀ ਇੱਕ ਆਜ਼ਾਦ ਦੇਸ਼ ਦੇ ਰਾਸ਼ਟਰਪਤੀ ਨੇ ਆਜ਼ਾਦੀ ਕਿਹਨਾਂ ਲੈ ਕੇ ਦਿੱਤੀ ਸੀ ਜਿਨ੍ਹਾਂ ਨੇ ਜਹਦੀ ਲੈ ਕੇ ਦਿੱਤੀ ਸੀ ਉਹਨਾਂ ਨੂੰ ਅਸੀਂ ਲੈਟਰ ਲਿਖੀਏ ਕਿ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਜੀ ਉਹਨਾਂ ਦੀ ਝਲਕੀ ਦਿਖਾ ਦਿਓ ਇਦਾਂ ਥੋੜੀ ਹੋ ਜਾਊਗਾ ਅਸੀਂ ਅਸੀਂ ਇਹਨਾਂ ਨੇ ਜੋ ਕਰਨਾ ਸੀ ਕਰਤਾ ਹੁਣ ਜੋ ਅਸੀਂ ਕਰਾਂਗੇ ਉਹ 26 ਨੂੰ ਦੇ ਨਹੀਂ ਉਹ ਕੱਲ ਨੂੰ ਉਹ ਕੱਲ ਨੂੰ ਕੱਲ